ਤੇ ਪਹੁੰਚੇ ਨੇ ਵੱਡੇ ਮਹਾਂਪੁਰਖ ਸੱਚਖੰਡ ਵਾਸੀ ਪੰਥ ਰਤਨ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਜਾਨਸ਼ੀਨ, ਉਹਨਾਂ ਤੋਂ ਵਰੋਸਾਏ ਹੋਏ ਸਾਰੇ ਮਹਾਂਪੁਰਖ ਵੀ ਉਹ ਇਹ ਬਚਨ ਦੱਸਦੇ ਸਨ ਵੀ ਉਸ ਵੇਲੇ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਪਰਕਰਮਾ ਦੇ ਵਿੱਚ ਲਿਆ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਭੇਟ ਕੀਤਾ ਸੀ, ਤੇ ਉਸ ਵੇਲੇ ਉੱਥੇ ਇੱਕ ਛੋਟਾ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ ਸੀ। ਤੇ ਫਿਰ ਕਾਫੀ ਦੇਰ ਤੱਕ ਮਹਾਂਪੁਰਖ ਦੱਸਦੇ ਸਨ ਵੀ ਅਸੀਂ ਵੀ ਉਸ ਨਿਸ਼ਾਨ ਦੇ ਦਰਸ਼ਨ ਕਰਦੇ ਰਹੇ ਹਾਂ। ਜਿਹੜੀਆਂ ਵੀ ਸੰਗਤਾਂ ਪਰਕਰਮਾ ਵਿੱਚੋਂ ਦੀ ਲੰਘਦੀਆਂ ਉੱਥੇ ਨਮਸਕਾਰ ਕਰਕੇ ਜਾਂਦੀਆਂ ਸਨ। ਕਈ ਪ੍ਰੇਮੀ ਫੁੱਲਾਂ ਦੇ ਸਿਹਰੇ, ਕੁਛ ਫੁੱਲ ਉੱਥੇ ਲਿਆ ਕੇ ਭੇਟਾ ਹਰ ਰੋਜ਼ ਕਰਦੇ ਸਨ, ਇਹ ਉਹਨਾਂ ਦੀ ਭਾਵਨਾ ਸੀ। ਪਰ ਫਿਰ ਬਾਅਦ ਵਿੱਚ ਜਦੋਂ ਪਰਕਰਮਾ ਦੀ ਦੁਬਾਰਾ ਸੇਵਾ ਹੁੰਦੀ ਹੈ, ਫਿਰ ਕੁਛ ਜਿਹੜੇ ਪ੍ਰਬੰਧਕ ਸਨ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਇੱਕ ਅੜਿੱਕਾ ਜਿਹਾ ਨਿਸ਼ਾਨ ਸਾਹਿਬ, ਇਹਨੂੰ ਹਟਾ ਦਿੱਤਾ ਜਾਵੇ। ਪਤਾ ਨਹੀਂ ਕਿਹਦੀ ਸਲਾਹ ਸੀ ਤੇ ਉਹ ਨਿਸ਼ਾਨ ਸਾਹਿਬ ਨੂੰ ਉੱਥੋਂ ਹਟਾ ਦਿੱਤਾ ਗਿਆ। ਪਰ ਉਸ ਜਗ੍ਹਾ ਤੇ ਇੱਕ ਚਿੱਟੇ ਮਾਰਬਲ ਦਾ ਕਾਲੀ ਧਾਰੀ ਵਾਲਾ ਪੱਥਰ ਉੱਥੇ ਲਾਇਆ ਗਿਆ ਜਿੱਥੇ ਉਹ ਨਿਸ਼ਾਨ ਸਾਹਿਬ ਹੁੰਦਾ ਸੀ। ਫਿਰ ਉਸ ਜਗ੍ਹਾ ਤੇ ਵੀ ਜਿਹੜੇ ਜਾਣਕਾਰ ਪ੍ਰੇਮੀ ਗੁਰਸਿੱਖ ਸਨ ਉੱਥੇ ਲਿਆ ਕੇ ਅੰਮ੍ਰਿਤ ਵੇਲੇ ਸਿਹਰੇ ਤੇ ਫੁੱਲ ਰੱਖ ਦਿੰਦੇ, ਸੰਗਤਾਂ ਪਾਸੇ ਦੀ ਲੰਘਦੀਆਂ, ਉੱਥੇ ਨਮਸਕਾਰ ਕਰਦੀਆਂ। ਤੇ ਫਿਰ ਕੁਝ ਸਮੇਂ ਤੋਂ ਬਾਅਦ ਫਿਰ ਉਸ ਸਿਲਾ ਨੂੰ ਵੀ ਗਾਇਬ ਕਰ ਦਿੱਤਾ ਗਿਆ। ਕਿਉਂ? ਇਹ ਪਰਮੇਸ਼ਰ ਜਾਣਦਾ। ਤੇ ਹੁਣ ਉਹ ਪਿਛਲੇ ਪਾਸੇ ਹਟਵਾਂ, ਉਹ ਵੀ ਉੱਪਰਲੀ ਮੰਜ਼ਲ ਦੇ ਉੱਤੇ ਬਾਬਾ ਜੀ ਦਾ ਸ਼ਹੀਦੀ ਸਥਾਨ ਬਣਾਇਆ ਗਿਆ ਤੇ ਹੁਣ ਨਵੀਨੀਕਰਨ ਉਸ ਦਾ ਹੋ ਰਿਹਾ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਆਪਣਾ ਸੀਸ ਭੇਟ ਕੀਤਾ ਸੀ। ਫਿਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਦਾ ਯਾਦਗਾਰੀ ਸਥਾਨ ਬਣਿਆ ਹੋਇਆ ਹੈ ਤੇ ਉਹ ਵੀ ਦਮਦਮੀ ਟਕਸਾਲ ਦੇ ਹੀ।